ਸਤਿ ਸ਼੍ਰੀ ਅਕਾਲ ਦਾ T V N R I ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸੁਖਮਨ ਚੀਮਾ। ਤਾਂ ਕੁਦਰਤ ਦੇ ਵੱਲੋਂ ਜਦੋਂ ਇਨਸਾਨ ਨੂੰ ਦੁਨੀਆ ਤੇ ਭੇਜਿਆ ਜਾਂਦਾ ਤੇ ਉਸ ਦੇ ਨਾਲ ਇਨਸਾਨ ਨੂੰ ਬਹੁਤ ਸਾਰੇ ਤੋਹਫੇ ਦੇ ਕੇ ਕਿ ਇੱਥੇ ਜੀਵਨ ਬਸਰ ਕਰਨ ਦੇ ਲਈ ਕੁਝ ਚੀਜ਼ਾਂ ਦੇ ਕੇ ਭੇਜੀਆਂ ਜਾਂਦੀਆਂ ਨੇ। ਉਹ ਚੀਜ਼ਾਂ ਇਨਸਾਨ ਨੇ ਕਿੰਨੇ ਕੁ ਤਰੀਕੇ ਦੇ ਨਾਲ ਇੱਥੇ ਕਾਮਯਾਬ ਕਰਕੇ ਰੱਖੀਆਂ ਨੇ ਜਾਂ ਫਿਰ ਉਹਨਾਂ ਦਾ ਕਿੰਨਾ ਕੁ ਵਿਨਾਸ਼ ਕੀਤਾ, ਇਹ ਤਾਂ ਬਹੁਤ ਸਾਰੇ ਸਵਾਲ ਖੜੇ ਹੁੰਦੇ ਨੇ। ਪਰ ਹੁਣ ਗਰਮੀ ਦਾ ਰੁੱਤ ਚੱਲ ਰਹੀ ਆ ਪੰਜਾਬ ਦੇ ਵਿੱਚ, ਹਰ ਵਿਅਕਤੀ ਇਸ ਵਕਤ ਇਹ ਸੋਚ ਰਿਹਾ ਕਿ ਮੈਂ ਏਅਰ ਕੰਡੀਸ਼ਨਰ ਦੇ ਵਿੱਚ, ਏਸੀ ਵਾਲੇ ਕਮਰੇ ਦੇ ਵਿੱਚ ਰਹਾਂ, ਕਿਉਂਕਿ ਬਾਹਰ ਦਾ ਜਿਹੜਾ ਮੌਸਮ ਆ ਹਾਲ ਬੇਹਾਲ ਹੋਇਆ ਪਿਆ, ਲੋਕ ਤਰਾਹ ਤਰਾਹ ਕਰਦੇ ਫਿਰ ਰਹੇ ਨੇ। ਪਰ ਇਸ ਦੇ ਵਿੱਚ ਤੁਹਾਨੂੰ ਉਸ ਰੁੱਖ ਦੀ ਜਾਣਕਾਰੀ ਦਵਾਂਗੇ ਜੋ ਕੁਦਰਤ ਨੇ ਜਿਹੜਾ ਇਨਸਾਨ ਨੂੰ ਇੱਕ ਤੋਹਫਾ ਦੇ ਕੇ ਭੇਜਿਆ ਸੀ, ਕੁਦਰਤੀ ਏਅਰ ਕੰਡੀਸ਼ਨਰ ਲਾ ਕੇ ਭੇਜਿਆ ਸੀ, ਨਿੰਮ ਦਾ ਰੁੱਖ। ਨਿੰਮ ਦਾ ਰੁੱਖ ਉਹ ਆ ਜਿਹੜਾ ਹਰ ਵਕਤ ਆਕਸੀਜਨ ਛੱਡਦਾ। ਜਦੋਂ ਇਨਸਾਨ ਦੁਨੀਆ ਤੇ ਆਉਂਦਾ ਤਾਂ ਉਸ ਵਕਤ ਇਹ ਦਰਖਤ ਆਉਂਦੇ ਨੇ ਤੇ ਨਾਲ ਨਿੰਮ ਦਾ ਰੁੱਖ ਭੇਜਿਆ ਜਾਂਦਾ ਉਹਨਾਂ ਦਰਖਤਾਂ ਦੇ ਵਿੱਚ ਕੁਦਰਤ ਦੇ ਵੱਲੋਂ, ਜੋ ਕਿ ਇੰਨੀ ਆਕਸੀਜਨ ਛੱਡਦਾ ਕਿ ਇੱਕ ਇਨਸਾਨ ਦੀ ਜ਼ਿੰਦਗੀ 'ਚ ਜਿੰਨੀ ਉਹਨੇ ਆਕਸੀਜਨ ਲੈਣੀ ਆ ਰੋਜ਼ਾਨਾ, ਉਨੀ ਇੱਕ ਨਿੰਮ ਦਾ ਰੁੱਖ ਪੈਦਾ ਕਰਦਾ। ਨਹੀਂ ਤਾਂ ਹਾਲਾਤ ਇਹ ਬਣੇ ਪਏ ਨੇ ਕਿ ਬਹੁਤੇ ਇਲਾਕਿਆਂ ਦੇ ਵਿੱਚ ਲੋਕਾਂ ਨੂੰ ਜਿਹੜਾ ਆਕਸੀਜਨ ਦੀ ਕਮੀ ਆਉਣ ਲੱਗ ਜਾਂਦੀ ਆ। ਤਾਂ ਤੁਹਾਨੂੰ ਇਸ ਨਿੰਮ ਦੇ ਰੁੱਖ ਦੀ ਕੁਝ ਖਾਸੀਅਤਾਂ ਬਾਰੇ ਦੱਸ ਦਾਂਗੇ ਕਿ ਕਿੱਥੇ ਹੁੰਦਾ, ਕਿੰਨਾ ਕੁ ਜਿਹੜਾ ਇਹ ਕਿਸਾਨ ਦੀ, ਮਾਫ ਕਰਨਾ, ਕਿੰਨਾ ਕੁ ਜਿਹੜਾ ਇਹ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਸਹਾਈ ਹੁੰਦਾ। ਦਰਅਸਲ ਨਿੰਮ ਦਾ ਰੁੱਖ ਆ ਜਿਹੜਾ ਭਾਰਤ ਸਮੇਤ ਦੁਨੀਆ ਦੇ ਕਈ ਗਰਮ ਖੇਤਰਾਂ ਦੇ ਵਿੱਚ ਆਸਾਨੀ ਦੇ ਨਾਲ ਉੱਗ ਜਾਂਦਾ, ਜਾਣੀ ਕਿ ਜਿਹੜਾ ਇਹ ਨਿੰਮ ਦਾ ਰੁੱਖ ਆ ਤਕਰੀਬਨ ਪੰਜਾਹ ਡਿਗਰੀ ਸੈਲਸੀਅਸ ਤੱਕ ਗਰਮੀ ਸਹਿ ਸਕਦਾ, ਜਾਣੀ ਕਿ ਇੱਕ ਸੌ ਬਾਈ ਜਿਹੜਾ ਬਾਈ ਡਿਗਰੀ ਫਾਰਨਹੀਟ ਟੈਂਪਰੇਚਰ ਤੱਕ ਜਿਹੜਾ ਇਹ ਰੁੱਖ ਗਰਮੀ ਸਹਿ ਸਕਦਾ। ਇਹ ਕੁਝ ਇਸ ਦੇ ਗੁਣ ਨੇ, ਤਾਂ ਇਹਨਾਂ ਗੁਣਾਂ ਕਰਕੇ ਕੁਝ ਇਲਾਕਿਆਂ ਦੇ ਵਿੱਚ ਸਭ ਤੋਂ ਵਧੀਆ ਮੰਨਿਆ ਜਾਂਦਾ। ਤਾਂ ਜਦੋਂ ਪੰਜਾਹ ਡਿਗਰੀ ਸੈਲਸੀਅਸ, ਹਾਲਾਂਕਿ ਪੰਜਾਬ ਦੇ ਵਿੱਚ ਤਾਂ ਇਸ ਵਕਤ ਜਿਹੜਾ ਤਾਪਮਾਨ ਗਿਆ ਸੀ ਤਕਰੀਬਨ ਪੰਤਾਲੀ ਛਿਆਲੀ, ਇੱਥੋਂ ਤੱਕ ਕਿ ਬਠਿੰਡੇ ਦੇ ਵਿੱਚ ਸੰਤਾਲੀ ਡਿਗਰੀ ਤੇ ਗਿਆ ਸੀ। ਤਾਂ ਤੁਸੀਂ ਦੇਖੋ ਕਿ ਪੰਜਾਹ ਡਿਗਰੀ ਜਿਹੜਾ ਇਸ ਤੋਂ ਵੀ ਤਿੰਨ ਜ਼ਿਆਦਾ ਡਿਗਰੀਆਂ ਹੋਰ ਵੱਧ ਜਾਵੇਗਾ, ਤਾਂ ਉਸ ਦੇ ਵਿੱਚ ਜਿਹੜਾ ਨਿੰਮ ਦਾ ਰੁੱਖ ਆ ਉਹ ਆਸਾਨੀ ਦੇ ਨਾਲ ਜਿਹੜਾ ਕੱਟ ਸਕਦਾ। ਤਾਂ ਇਸੇ ਦੇ ਨਾਲ ਇਹ ਰੁੱਖ ਸੁੱਕੇ ਪੇਂਡੂ ਇਲਾਕਿਆਂ ਦੇ ਵਿੱਚ ਧਰਤੀ ਨੂੰ ਵੀ ਠੰਡਕ ਅਤੇ ਛਾਂ ਦੇ ਕੇ ਜੀਵਨਯੋਗ ਬਣਾਉਂਦਾ। ਅਕਸਰ ਪਿੰਡਾਂ ਦੇ ਵਿੱਚ ਬਹੁਤ ਵਾਰ ਦੇਖਿਆ ਜਾਂਦਾ ਕਿ ਲੋਕ ਆਪਣੇ ਖੇਤਾਂ ਦੇ ਵਿੱਚ ਜਾਂ ਫਿਰ ਘਰਾਂ ਦੇ ਨਜ਼ਦੀਕ ਨਿੰਮ ਦਾ ਰੁੱਖ ਲਗਾਇਆ ਹੁੰਦਾ ਸੀ ਕਿ ਉਸ ਰੁੱਖ ਦੀ ਹੇਠਾਂ ਕੁਦਰਤੀ ਜਿਹੜਾ ਏਅਰ ਕੰਡੀਸ਼ਨਰ ਆ ਉਸ ਦੀ ਛਾਂ ਹੇਠਾਂ ਬੈਠ ਕੇ ਜਿਹੜਾ ਜੋ ਕੋਈ ਠੰਡਕ ਦਾ ਆਨੰਦ ਮਾਣਦੇ ਸੀ। ਇੱਕ ਕੁਦਰਤੀ ਏਅਰ ਕੰਡੀਸ਼ਨਰ ਦੇ ਤਰੀਕੇ ਦੇ ਨਾਲ ਇਹ ਕੰਮ ਕਰਦਾ। ਇੱਕ ਜਿਹੜਾ ਨਿੰਮ ਦਾ ਰੁੱਖ ਆ ਜਿਸ ਦੀ ਉਚਾਈ ਤਕਰੀਬਨ ਬਾਰਾਂ ਫੁੱਟ ਹੋਵੇ, ਇਹ ਉਹ ਇੱਕ ਤਿੰਨ ਏਅਰ ਕੰਡੀਸ਼ਨਰ ਦੇ ਬਰਾਬਰ ਠੰਡਕ ਉਤਪੰਨ ਕਰਦਾ, ਯਾਨੀ ਕਿ ਇੱਕ ਉਹ ਨਿੰਮ ਦਾ ਦਰਖਤ ਜਿਹੜਾ ਬਾਰਾਂ ਫੁੱਟ ਉੱਚਾ ਹੋਵੇ ਤਿੰਨ ਏਸੀਆਂ ਦੇ ਬਰਾਬਰ ਕੰਮ ਕਰਦਾ। ਇਹ ਰੁੱਖ ਦੀ ਨਿਕਾਸੀ ਜਿਸ ਦੇ ਵਿੱਚ ਇਹ ਰੁੱਖ ਨਿਕਾਸੀ, ਜਿਸ ਦੇ ਵਿੱਚ ਕਿ ਗੈਸਾਂ ਧੂੜਾਂ ਦੇ ਆਪਣੇ ਪੱਤਿਆਂ ਰਾਹੀਂ ਫਿਲਟਰ ਕਰਦਾ, ਜਾਣੀ ਕਿ ਨਿੰਮ ਦਾ ਰੁੱਖ ਆ ਉਹ ਫਿਲਟਰ ਲੱਗਿਆ ਹੋਇਆ, ਜਿਸ ਦੇ ਵਿੱਚ ਕਿ ਜਿਹੜੀਆਂ ਜ਼ਹਿਰੀਲੀਆਂ ਹਵਾਵਾਂ ਫਿਰਦੀਆਂ ਨੇ, ਧੂੰਆਂ ਫਿਰਦਾ, ਕੁਝ ਧੂੜ ਦੇ ਕਣ ਹਵਾ ਦੇ ਵਿੱਚ ਰਲੇ ਫਿਰਦੇ ਨੇ, ਸਾਰਿਆਂ ਨੂੰ ਜਿਹੜਾ ਫਿਲਟਰ ਕਰਕੇ ਆਕਸੀਜਨ ਦੇ ਵਿੱਚ ਬਦਲ ਦਿੰਦਾ, ਜਾਣੀ ਕਿ ਇਹ ਬਦਲ ਕੇ ਉਹਨਾਂ ਨੂੰ ਆਪਣੇ ਅੰਦਰ ਸਮਾ ਕੇ ਇੱਕ ਠੰਡੀ ਅਤੇ ਜਿਹੜੀ ਸ਼ੁੱਧ ਹਵਾ ਬਾਹਰ ਕੱਢਦਾ। ਗਰਮੀਆਂ ਦੇ ਵਿੱਚ ਲੋਕ ਇਹਨਾਂ ਦਰਖਤਾਂ ਦੀ ਹੇਠਾਂ, ਠੰਡਕ ਦੇ ਹੇਠਾਂ ਬੈਠਣਾ ਪਸੰਦ ਕਰਦੇ ਨੇ ਤੇ ਨਾਲ ਦੀ ਨਾਲ ਇਹ ਰੁੱਖ ਇੰਨੀ ਕੁ ਆਕਸੀਜਨ ਪੈਦਾ ਕਰਦਾ ਜਿੰਨੀ ਇੱਕ ਵਿਅਕਤੀ ਚੌਵੀ ਘੰਟੇ ਦੇ ਵਿੱਚ ਆਪਣੀ ਜ਼ਿੰਦਗੀ ਜਿਉਣ ਦੇ ਲਈ ਲੋੜੀਂਦੀ ਸਮਝਦਾ। ਤੇ ਇੱਕ ਰੁੱਖ ਸਿਰਫ ਪੌਦਾ ਨਹੀਂ, ਸਗੋਂ ਜੀਵਨ ਲੜੀ ਨੂੰ ਬਰਕਰਾਰ ਰੱਖਣ ਦੇ ਲਈ ਵੱਡਾ ਸਾਧਨ ਹੈ। ਇਹਨਾਂ ਗੁਣਾਂ ਕਰਕੇ ਵਾਤਾਵਰਨ ਵਿਗਿਆਨੀ ਨਿੰਮ ਦੇ ਰੁੱਖ ਦੀ ਵੱਡੀ ਮਹਾਨਤਾ ਮੰਨਦੇ ਨੇ। ਨਿੰਮ ਦਾ ਰੁੱਖ ਜ਼ਹਿਰੀਲੇ ਤੱਤਾਂ ਨੂੰ ਤਾਂ ਘਟਾਉਂਦਾ, ਪਰ ਇਸ ਦੇ ਨਾਲ ਹਵਾ ਨੂੰ, ਵਾਤਾਵਰਨ ਨੂੰ ਜਿਹੜਾ ਸ਼ੁੱਧ ਵੀ ਬਣਾਉਂਦਾ। ਪਰ ਇਸੇ ਦੇ ਨਾਲ ਇੱਕ ਵੱਡੀ ਗੱਲ ਇਹ ਵੀ ਆ ਕਿ ਜਿਹੜਾ ਨਿੰਮ ਦਾ ਰੁੱਖ ਆ ਗਰਮੀ ਘਟਾਉਂਦਾ, ਇਸ ਦੇ ਨਾਲ ਆਕਸੀਜਨ ਵਧਾਉਂਦਾ, ਤਾਂ ਗੱਲਾਂ ਵੱਖਰੀਆਂ ਨੇ। ਪਰ ਇਸ ਦੇ ਵਿੱਚ ਨਿੰਮ ਦੇ ਰੁੱਖ ਦੇ ਵਿੱਚ ਜਿਹੜਾ ਉਹ ਕੁਝ ਆਯੁਰਵੈਦਿਕ ਜਾਂ ਫਿਰ ਕੁਝ ਆਯੁਰਵੈਦਿਕ ਦਵਾਈਆਂ ਦੇ ਵਿੱਚ ਜਾਂ ਫਿਰ ਜਿਹੜੀਆਂ ਹੋਰ ਦਵਾਈਆਂ ਨੇ, ਬਹੁਤ ਸਾਰੀਆਂ ਦਵਾਈਆਂ ਦੇ ਵਿੱਚ ਵੀ ਜਿਹੜਾ ਨਿੰਮ ਦੇ ਰੁੱਖ ਦੇ ਪੱਤੇ ਜਾਂ ਫਿਰ ਕਿਸੇ ਨਾ ਕਿਸੇ ਤਰੀਕੇ ਦਾ ਅਰਕਾ ਜਿਹੜਾ ਉਹ ਪਾ ਕੇ ਜਿਹੜਾ ਲੋਕਾਂ ਨੂੰ ਵੱਖ-ਵੱਖ ਦਵਾਈਆਂ ਤੋਂ ਵੀ ਜਿਹੜਾ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਕਿ ਇਸ ਦੇ ਪੱਤੇ, ਛਾਲ, ਫਲ ਆਯੁਰਵੈਦਿਕ ਦਵਾਈਆਂ ਦੇ ਵਿੱਚ ਵਰਤੇ ਜਾਂਦੇ ਨੇ। ਕਿਉਂਕਿ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਜਿਹੜਾ ਸ਼ੋਰ ਪ੍ਰਦੂਸ਼ਣ ਹੁੰਦਾ, ਨਿੰਮ ਦਾ ਰੁੱਖ ਇਸ ਸ਼ੋਰ ਪ੍ਰਦੂਸ਼ਣ ਨੂੰ ਵੀ ਘਟਾ ਦਿੰਦਾ। ਤੇ ਬਹੁਤ ਸਾਰੀਆਂ ਇਹਨਾਂ ਮਹੱਤਤਾਵਾਂ ਕਰਕੇ ਵਾਰ-ਵਾਰ ਪ੍ਰਸ਼ਾਸਨ ਦੇ ਵੱਲੋਂ ਵੀ ਇਹ ਗੱਲ ਆਖੀ ਜਾਂਦੀ ਹੈ ਕਿ ਨਿੰਮ ਦਾ ਰੁੱਖ ਵੱਧ ਤੋਂ ਵੱਧ ਲਗਾਇਆ ਜਾਵੇ, ਕਿਉਂਕਿ ਨਿੰਮ ਦਾ ਰੁੱਖ ਅਜਿਹਾ ਰੁੱਖ ਆ ਜਿਹੜਾ ਹਰ ਵਕਤ ਆਕਸੀਜਨ ਛੱਡਦਾ, ਹਰ ਵਕਤ ਜ਼ਹਿਰੀਲੀਆਂ ਗੈਸਾਂ ਉਸਨੇ ਆਪਣੇ ਅੰਦਰ ਲੈ ਕੇ ਜਾਣੀਆਂ ਨੇ ਤੇ ਜਿਹੜੀ ਆਕਸੀਜਨ ਆ ਉਹ ਇਨਸਾਨ ਨੂੰ ਦੇਣੀ ਹੈ। ਇਨਸਾਨੀ ਜ਼ਿੰਦਗੀ ਜਿਉਣ ਦੇ ਲਈ ਫ੍ਰੀ ਆਫ ਕਾਸਟ ਜਿਹੜੀ ਉਸਦੇ ਵੱਲੋਂ ਹਰ ਵਕਤ ਆਕਸੀਜਨ ਦਿੱਤੀ ਜਾਂਦੀ ਹੈ।